ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਇਹ ਝਟਕਾ ਲੱਗਿਆ ਹੈ ਨਵੇਂ ਬਣੇ ਸਾਂਸਦ ਅਤੇ Congress ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਘਰ ਦੇ ਵਿੱਚ ਸੰਨ੍ਹ ਲਾਈ ਗਈ ਹੈ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਵੱਲੋਂ। ਅਮਨ ਅਰੋੜਾ ਨੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਤੋਂ ਕਮਾਨ ਜਿਹੜੀ ਸਾਂਭੀ ਹੋਈ ਹੈ, ਉਹਨਾਂ ਦਿਨਾਂ ਤੋਂ ਲਗਾਤਾਰ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ, ਕਦੇ ਭਾਰਤੀ ਜਨਤਾ ਪਾਰਟੀ ਨੂੰ ਤੇ ਕਦੇ Congress ਪਾਰਟੀ ਨੂੰ ਝਟਕੇ ਦਿੰਦੇ ਆ ਰਹੇ ਨੇ। ਵੱਡੇ ਆਗੂ ਪੱਟੇ ਜਾ ਰਹੇ ਨੇ। ਜਿਸ ਤਰ੍ਹਾਂ ਜਿਮਨੀ ਚੋਣਾਂ ਤੋਂ ਪਹਿਲਾਂ ਦੋ ਵੱਡੇ ਆਗੂ ਪੱਟੇ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜੋ ਡਾਕਟਰ ਸੁੱਖੀ ਦੇ ਨਾਮ ਨਾਲ ਜਾਣੇ ਜਾਂਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਬੰਗਾ ਤੋਂ ਉਹ ਵਿਧਾਇਕ ਨੇ। ਡਿੰਪੀ ਢਿੱਲੋਂ ਨੂੰ ਪੱਟਿਆ ਗਿਆ ਹਲਕਾ ਗਿੱਦੜਬਾਹਾ ਤੋਂ। ਡਿੰਪੀ ਢਿੱਲੋਂ ਨੇ ਚੋਣ ਵੀ ਜਿੱਤੀ, ਸਾਢੇ ਸਤਾਈ ਹਜ਼ਾਰ ਦੇ ਵੱਡੇ ਫਰਕ ਦੇ ਨਾਲ Congress ਦੀ ਕੰਡ ਲਵਾਈ, ਕਿਲ੍ਹਾ ਢਹਿ ਢੇਰੀ ਕੀਤਾ ਗਿਆ ਡਿੰਪੀ ਢਿੱਲੋਂ ਵੱਲੋਂ। ਇੱਧਰ ਫਿਰ ਇੱਕ ਰਾਜਾ ਵੜਿੰਗ ਦੇ ਘਰ ਦੇ ਵਿੱਚੋਂ ਵੱਡਾ ਆਗੂ ਪੱਟ ਲਿਆ ਗਿਆ ਹੈ। ਹੱਕੇ ਬੱਕੇ ਰਹਿ ਗਿਆ ਕਿ ਇਹ ਕੀ ਬਣ ਗਿਆ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸਿਕੰਦਰ ਸਿੰਘ ਪਲਾਹਾ ਦੀ। ਸਿਕੰਦਰ ਸਿੰਘ ਪਲਾਹਾ ਅੱਜ ਲੁਧਿਆਣੇ ਦੇ ਜਿਹੜੇ ਸਾਬਕਾ ਦੋ ਵਾਰ ਕੌਂਸਲਰ ਰਹਿ ਚੁੱਕੇ ਨੇ Congress ਪਾਰਟੀ ਵੱਲੋਂ, ਅੱਜ ਰਾਜਾ ਵੜਿੰਗ ਜਿਹੜੇ ਹਲਕੇ ਲੁਧਿਆਣੇ ਦੇ ਐਮਪੀ ਨੇ, ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਦੇ ਘਰ ਦੇ ਵਿੱਚੋਂ ਹੀ, ਯਾਨੀ ਕਿ ਦੋ ਤਿੰਨ ਦਿਨ ਪਹਿਲਾਂ ਸਿਕੰਦਰ ਸਿੰਘ ਪਲਾਹਾ ਨੂੰ ਰਾਜਾ ਵੜਿੰਗ ਦੇ ਨਾਲ ਦੇਖਿਆ ਗਿਆ। ਰਾਜਾ ਵੜਿੰਗ ਨੇ ਲੱਗਦਾ ਹੈ ਕਿ ਉਹਨੂੰ ਕੌਂਸਲਰ ਦੀ ਟਿਕਟ ਨਹੀਂ ਦਿੱਤੀ। ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਆ ਰਹੀ ਹੈ, ਅੱਜ ਸਿਕੰਦਰ ਸਿੰਘ ਪਲਾਹਾ ਨੇ ਸੂਬੇ ਦੇ ਮੌਜੂਦਾ ਪ੍ਰਧਾਨ ਨਵੇਂ ਬਣੇ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਅੱਜ ਪੱਲਾ ਫੜ ਲਿਆ ਹੈ ਆਮ ਆਦਮੀ ਪਾਰਟੀ ਦਾ ਅਤੇ ਅੱਜ ਅਮਨ ਅਰੋੜਾ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਨਿੱਘਾ ਸਵਾਗਤ ਕਰਦੇ ਹੋਏ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਕੰਦਰ ਪਲਾਹਾ ਨੂੰ ਜਿਹੜਾ ਹੈ ਲੁਧਿਆਣੇ ਦਾ ਕੌਂਸਲਰ ਬਣਾਇਆ ਜਾਵੇਗਾ। ਰਾਜਾ ਵੜਿੰਗ ਨੂੰ ਕਦੇ ਭਾਰਤੀ ਜਨਤਾ ਪਾਰਟੀ ਵਾਲੇ ਤੰਗ ਕਰਦੇ ਨੇ, ਕਦੇ ਆਮ ਆਦਮੀ ਪਾਰਟੀ ਵਾਲੇ ਤੰਗ ਕਰਦੇ ਨੇ, ਲੇਕਿਨ ਇੱਧਰ ਵੱਡਾ ਝਟਕਾ ਲੱਗਿਆ ਹੈ ਸਿਕੰਦਰ ਪਲਾਹਾ ਦਾ, ਜੋ ਦੋ ਵਾਰ ਕੌਂਸਲਰ ਰਹਿ ਚੁੱਕੇ ਨੇ Congress ਪਾਰਟੀ ਵੱਲੋਂ। ਇੱਧਰ Congress ਪਾਰਟੀ ਦੇ ਮੌਜੂਦਾ ਐਮਪੀ ਨੇ ਅਤੇ ਪ੍ਰਧਾਨ ਨੇ ਰਾਜਾ ਵੜਿੰਗ ਲੁਧਿਆਣੇ ਦੇ, ਲੁਧਿਆਣੇ ਦੇ ਵਿੱਚੋਂ ਹੀ ਝਟਕਾ ਲੱਗਿਆ ਹੈ। ਸਿਕੰਦਰ ਪਲਾਹਾ ਨੇ ਅੱਜ ਬਾਏ ਬਾਏ ਕਹਿ ਦਿੱਤਾ Congress ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਅਤੇ ਅਮਨ ਅਰੋੜਾ ਨੂੰ ਜੱਫੀ ਪਾ ਕੇ ਮਿਲੇ। ਉਧਰ ਅਮਨ ਅਰੋੜਾ ਵੱਲੋਂ ਵੀ ਨਿੱਘਾ ਸਵਾਗਤ ਕੀਤਾ ਗਿਆ ਅਤੇ ਕੌਂਸਲਰ ਬਣਾਉਣ ਦੀ ਹਮਾਇਤ ਵੀ ਕਰੇਗੀ ਆਮ ਆਦਮੀ ਪਾਰਟੀ ਸਿਕੰਦਰ ਸਿੰਘ ਪਲਾਹਾ ਦੀ। ਧੰਨਵਾਦ।